चा पाणी के जी ਹਾਂ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਕਿ ਮੈਂ ਇਹ ਵਾਲਾ ਏਰੀਆ ਕਦੋਂ ਪਕੜਿਆ ਇਸ ਵਿੱਚ ਪਾਰਕਾਂ ਨੇੜੇ ਹੁੰਦੇ ਕਰਕੇ ਉਥੇ ਜਿਹੜੀ ਫੁੱਟਬਾਲ ਬਹੁਤ ਜ਼ਿਆਦਾ ਹੈ ਉਹਦੇ ਕਰਕੇ ਮੈਂ ਤਕਰੀਬਨ ਜਦੋਂ ਐਸਾ ਨਿਕਲਦੀ ਸੀ ਕੁਝ ਚੀਜ਼ਾਂ ਮੇਰੀਆਂ ਅੱਖਾਂ ਨੂੰ ਰੜਕਦੀਆਂ ਰਹਿੰਦੀਆਂ ਸੀਗੀਆਂ ਤਾਂ ਮੇਰੇ ਧਿਆਨ 'ਚ ਸੀ ਕਿ ਅੱਜ ਅਸੀਂ ਸ਼ੁਰੂਆਤ ਜਿਹੜੀ ਹੈ ਉਹ ਇੱਥੋਂ ਕਰਨੀ ਹੈ ਸੋ ਅਸੀਂ ਅਸੀਂ ਹੈਗੇ ਝਾੜੂ ਵਾਲੇ ਆ ਸਾਡਾ ਕੰਮ ਹੀ ਸਫਾਈ ਹੈ ਚਾਹੀਓ ਪੂਰੀ ਗੰਦਗੀ ਦੀ ਸਫਾਈ ਹੈ ਚਾਹੀਓ ਸਿਸਟਮ ਦੀ ਸਫਾਈ ਹੈ ਤੋ ਜਿਵੇਂ ਜਿਵੇਂ ਸਾਨੂੰ ਲੋਕਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਉਹਨਾਂ ਨੂੰ ਭੌਂਦੇ ਹੋਏ ਜਿੱਥੇ ਜਿੱਥੇ ਸਫਾਈ ਦੀ ਜ਼ਰੂਰਤ ਹੈ ਅਸੀਂ ਆਪ ਉਤਰੇ ਹੋਏ ਹਾਂ ਔਰ ਮੈਂ ਇਹ ਇਨਸ਼ੋਰ ਕਰਾਂਗੀ ਕਿ ਇੱਕ ਹਫਤੇ ਚੱਕੀ ਮੇਰੀ ਅਵੇਲੇਬਿਲਿਟੀ ਦੇ ਹਿਸਾਬ ਦੇ ਨਾਲ ਇਹ ਸਾਰਾ ਸਟ੍ਰੀਟ ਜਿਹੜਾ ਬ੍ਰਿਜ ਦੇ ਥੱਲੇ ਹੈ ਗ੍ਰੀਨ ਬੈਲਟ ਹੈ ਇਹਦੀ ਮੈਂ ਮੈਂ ਜੋ ਅੱਜ ਮਹਿਸੂਸ ਕਰ ਰਹੀ ਹਾਂ ਇਹ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦਾ ਹੈ ਤੋ ਇਨਸ਼ੋਰ ਕਰਨਾ ਚਾਹੀਦਾ ਕਿ ਕਿਹੜੇ ਕਿਹੜੇ ਇਦਾਂ ਦੀ ਜਗ੍ਹਾ ਛੱਡ ਰਹੇ ਜਿੱਥੇ ਕੂੜਾ ਇਕੱਠਾ ਹੋ ਸਕਦਾ ਹੈ ਤੋ ਅਸੀਂ ਇੰਸ਼ੋਰ ਕਰਾਂਗੇ ਕਿ ਰੈਗੂਲਰਲੀ ਅੱਛੀ ਸਫਾਈ ਹੁੰਦੀ ਰਹੇ ਔਰ ਇੱਕ ਵਾਰ ਜਦੋਂ ਸਾਰਿਆਂ ਨੂੰ ਆਦਤ ਪੈ ਜਾਏਗੀ ਤਾਂ ਫਿਰ ਮੇਰੇ ਖਿਆਲ ਗੰਦਗੀ ਘਟੇਗੀ ਪਰ ਤੁਹਾਡੇ ਲਈ ਇੱਕ ਮੇਨ ਮੈਸੇਜ ਜਿਹੜਾ ਮੈਂ ਅੱਜ ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਕੋਈ ਵੀ ਇਹਦੇ ਵਿੱਚ ਸ਼ਰਮ ਨਹੀਂ ਹੈ ਮੈਂ ਖੁਦ ਹਫਤੇ ਚਿਕਵਾਰ ਦੋ ਵਾਰ ਇੱਥੇ ਆ ਸਕਦੀ ਹਾਂ ਤੁਸੀਂ ਮੇਰੇ ਨਾਲ ਸਾਥ ਦਿਓ ਤੁਹਾਨੂੰ ਲੱਗਦਾ ਹੈ ਕਿ ਇਸ ਤੋਂ ਇਲਾਵਾ ਹੋਰ ਕਿਹੜੀ ਜਗ੍ਹਾ ਜਿੱਥੇ ਸਾਡੇ ਸਾਥ ਦੇ ਨਾਲ ਉੱਥੇ ਸਫਾਈ ਹੋ ਸਕਦੀ ਹੈ ਮੈਨੂੰ ਮੈਸੇਜ ਕਰੋ ਤੁਸੀਂ ਸਾਨੂੰ ਕਾਲ ਕਰੋ ਅਸੀਂ ਸਾਰੀ ਟੀਮ ਲੈ ਕੇ ਉੱਥੇ ਵੀ ਆਵਾਂਗੇ ਪਰਪਸ ਬਹੁਤ ਥੀਅਰ ਹੈ ਕਿ ਇਹ ਸਾਡੀ ਗੁਰੂ ਕੀ ਨਗਰੀ ਹੈ ਬਹੁਤ ਸਾਰਾ ਟੂਰਿਸਟ ਆਂਦਾ ਹੈ ਇੱਥੇ ਬਹੁਤ ਸੋਹਣੀ ਤਰ੍ਹਾਂ ਸਾਫ ਸੁਥਰਾ ਹੋਣਾ ਚਾਹੀਦਾ ਹੈ ਇੰਦੋਰ ਸਿਰਫ ਇੰਦੋਰ ਕਿਉਂ ਇੱਕ ਸੈਕਿੰਡ ਇੰਦੋਰ ਵੀ ਬਣ ਸਕਦਾ ਸੋ ਅਸੀਂ ਲੋਕਾਂ ਦਾ ਸਾਥ ਮੰਗ ਰਹੇ ਹਾਂ ਦੇ ਵਿੱਚ ਸਾਰੇ ਇੱਕ ਨਾਲ ਅੰਕੜਾ ਮਿਲਦਾ ਖਾਸ ਕਰਕੇ ਡੰਡੇ ਵਾਲੇ ਦੀ ਟੀਮ ਤੁਹਾਡੀ ਨਾਲ ਸਾਰੀ ਲੱਗੀ ਹੈ ਜੀ ਦੇਖੋ ਮੈਂ ਇਸ ਕਰ ਨੂੰ ਬਹੁਤ ਖੁਸ਼ਕਿਸਮਤ ਹਾਂ ਕਿ ਮੇਰੀ ਟੀਮ ਨੂੰ ਮੈਂ ਬਹੁਤ ਫੋਟੇਜ ਹੈ ਸੱਦੇ ਦੇ ਉੱਤੇ ਵੀ ਜਦੋਂ ਬੁਲਉਣੀਆ ਇੱਥੋਂ ਦਾ ਸਾਡੇ ਡਾਕਟਰ ਕਿਰਨ ਇੱਥੇ ਹੈਗੇ ਨੇ ਵੀਜੀ ਜੀ ਇੱਥੇ ਹੈਗੇ ਨੇ ਮੈਨੂੰ ਕਾਰਪੋਰੇਸ਼ਨ ਵੱਲੋਂ ਵੀ ਜਿੰਨੇ ਸਾਡੇ ਸੈਨੇਟਰੀ ਇਨਸਪੈਕਟਰ ਤੇ ਕੀ ਸੈਨੇਟਰੀ ਇਨਸਪੈਕਟਰ ਨੇ ਜਿੰਨਾ ਵੀ ਸਟਾਫ ਹੈ ਮੈਨੂੰ ਕਦੇ ਉਹਨਾਂ ਦੇ ਨਾਲ ਕੋਈ ਦਿੱਕਤ ਨਹੀਂ ਆਉਂਦੀ ਐ ਆਹ ਕੋਈ ਮੈਂ ਸਭੋ ਕਹਾ ਨਹੀਂ ਪਰ ਡਾਕਟਰ ਕਿਰਨ ਨੇ ਮਸੂਲੀਦਾ ਜੋ ਕਹਿੰਦੇ ਪਾਣੀ ਦਾ ਟੈਂਕਰ ਵੀ ਅਸੀਂ ਇੱਥੇ ਹੁਣੇ ਮੰਗਵਾ ਦਿੰਨੇ ਆ ਮੇਰੀ ਪੁੱਦੀ ਜਿਹੜੀ ਟੀਮ ਹੈਗੀ ਐ ਸਾਡੇ ਕਾਉਂਸਲਰਸ ਨੇ ਦੇ ਉੱਤੇ ਉਹ ਲੋਕ ਸਾਰੇ ਹਮੇਸ਼ਾ ਤਿਆਰ ਰਹਿੰਦੇ ਨੇ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਕਿ ਸੰਡੇ ਹੋਣ ਦੇ ਬਾਵਜੂਦ ਤੁਸੀਂ ਸਾਰੇ ਸਵੇਰੇ-ਸਵੇਰੇ ਇੱਥੇ ਵੱਡੀ ਗਿਣਤੀ ਵਿੱਚ ਆਏ ਹੋ ਔਰ ਮੇਰੇ ਸਪਾਈ ਕਰਮਚਾਰੀਆਂ ਨੂੰ ਖਾਸ ਤੌਰ ਤੇ ਵੱਡਾ ਧੰਨਵਾਦ ਹੈ ਕਿਉਂਕਿ ਇਹ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਦੇ ਉੱਤੇ ਔਰ ਮੈਂ ਇਹ ਚਾਹੁੰਦੀ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਉਣ ਮੈਂ ਹਮੇਸ਼ਾ ਅਕਸਰ ਬੱਚਿਆਂ ਨੂੰ ਕੰਮ ਕਹਿਨੀ ਆ ਕੰਮ ਦਾ ਘਟਾ ਨਹੀਂ ਅਸੀਂ ਕੰਮ ਕਰਨ ਵਾਲੇ ਹੋਣੇ ਚਾਹੀਦੇ ਆ ਕੰਮ ਬਹੁਤ ਹੈ ਸੋ মানে <laughs>